Waheguru ji ਕਾ ਖਾਲਸਾ, waheguru ਜੀ ਕੀ ਫਤਿਹ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਆਪਾਂ ਗੁਰੂ ਅਰਜਨ ਸਾਹਿਬ ਜੀ ਦੀ ਰਾਗ ਮਾਝ ਵਿੱਚ ਦਰਜ ਬਾਣੀ ਬਾਰਾਂ ਮਾਹਾਂ ਵਿੱਚੋਂ ਮੰਘਿਰ ਮਹੀਨੇ ਵਾਲੀ ਪੌੜੀ ਦੀ ਗੱਲ ਕਰਾਂਗੇ।
ਹਾਂਜੀ।
ਚਲੋ ਫਿਰ ਦੇਖਦੇ ਹਾਂ ਇਸ ਪੌੜੀ ਦੇ ਕੀ ਅਰਥ ਨੇ, ਖਾਸ ਕਰਕੇ ਰੱਬੀ ਮਿਲਾਪ ਬਾਰੇ ਕੀ ਕਿਹਾ ਗਿਆ।
ਦੇਖੋ, ਬਾਰਾਂ ਮਾਹਾ ਨਾ ਬੜੀ ਖੂਬਸੂਰਤੀ ਦੇ ਨਾਲ, ਮਤਲਬ ਬਾਰਾਂ ਮਹੀਨਿਆਂ ਦੇ ਹਿਸਾਬ ਨਾਲ ਜੀਵ ਆਤਮਾ ਦੀ ਰੂਹਾਨੀ ਯਾਤਰਾ ਦੱਸਦਾ ਹੈ। ਪਰਮਾਤਮਾ ਲਈ ਤਾਂਘ, ਪਹਿਲਾ ਵਿਛੋੜੇ ਦਾ ਦਰਦ, ਫਿਰ ਮਿਲਾਪ ਦੀ ਆਸ।
ਹੂੰ
ਤੇ ਇਹ ਜਿਹੜੀ ਮੰਗਿਰ ਦੀ ਪੌੜੀ ਹੈ, ਦਸਵੀਂ ਪੌੜੀ, ਇਹ ਉਸੇ ਯਾਤਰਾ ਨੂੰ ਅੱਗੇ ਤੋਰਦੀ ਹੈ, ਮਿਲਾਪ ਤੇ ਆਨੰਦ ਵੱਲ।
ਅੱਛਾ, ਪੌੜੀ ਸ਼ੁਰੂ ਹੁੰਦੀ ਹੈ ਮੰਘਿਰ ਮਾਹ ਸੁਹੰਦੀਆ ਹਰ ਪਿਰ ਸੰਗ ਬੈਠੜੀਆ।
ਹਾਂਜੀ।
ਤਾਂ ਫਿਰ ਇਹ ਜਿਹੜੀਆਂ ਜੀਵ ਇਸਤਰੀਆਂ ਦੀ ਗੱਲ ਹੋ ਰਹੀ ਹੈ, ਕੌਣ ਨੇ, ਮਤਲਬ ਜਿਹੜੀਆਂ ਪ੍ਰਭੂ ਪਤੀ ਨਾਲ ਬੈਠ ਕੇ ਸੋਹਣੀਆਂ ਲੱਗਦੀਆਂ ਨੇ?
ਇਹ ਉਹ ਰੂਹਾਂ ਨੇ ਜੀ ਜਿਨ੍ਹਾਂ ਨੇ ਅੰਦਰੋਂ, ਮਤਲਬ ਰੂਹਾਨੀ ਤੌਰ ਤੇ ਪ੍ਰਭੂ ਨਾਲ ਇੱਕਮਿਕਤਾ ਹਾਸਿਲ ਕਰ ਲਈ ਹੈ।
ਹੂੰ
ਜਿਨ੍ਹਾਂ ਦੇ ਹਿਰਦੇ 'ਚ ਪ੍ਰਭੂ ਵਸ ਗਿਆ, ਉਹ ਆਪੇ ਹੀ ਸੋਹਣੀਆਂ ਲੱਗਦੀਆਂ ਨੇ, ਸ਼ਾਂਤ ਹੋ ਜਾਂਦੀਆਂ ਨੇ। ਉਹਨਾਂ ਦੀ ਜਿਹੜੀ ਖੁਸ਼ੀ ਹੈ ਉਹ ਬਾਹਰ ਦਿਸਦੀ ਹੈ ਕਿ ਤਿਨ ਕੀ ਸੋਭਾ ਕਿਆ ਗਣੀ ਜਿਸ ਸਾਹਿਬ ਮੇਲੜੀਆਹਾ। ਉਹਨਾਂ ਦੀ ਵਡਿਆਈ ਤੇ ਬਿਆਨ ਹੀ ਨਹੀਂ ਹੋ ਸਕਦੀ ਜਿਨ੍ਹਾਂ ਨੂੰ ਮਾਲਕ ਨੇ ਆਪ ਮਿਲਾ ਲਿਆ, ਸਾਹਿਬ ਮੇਲੜੀਆਹਾ।
ਤੇ ਫਿਰ ਅਗਲੀ ਤੁਕ ਹੈ ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆ। ਇਹ ਜਿਹੜਾ ਤਨ ਮਨ ਦਾ ਖਿੜਨਾ ਹੈ, ਇਹਦਾ ਸਾਧ ਸੰਗਤ ਨਾਲ ਕੀ ਸੰਬੰਧ ਜੁੜਦਾ ਇੱਥੇ?
ਬਹੁਤ ਬਹੁਤ ਗਹਿਰਾ ਸੰਬੰਧ ਹੈ ਜੀ। ਤਨ ਮਨ ਮੌਲਿਆ ਮਤਲਬ ਸਰੀਰ ਵੀ ਤੇ ਮਨ ਵੀ ਦੋਵੇਂ ਪੂਰੀ ਤਰ੍ਹਾਂ ਖਿੜ ਗਏ।
ਹਾਂਜੀ।
ਤੇ ਇਹ ਖੇੜਾ ਆਉਂਦਾ ਹੈ ਪ੍ਰਭੂ ਦੇ ਪ੍ਰੇਮ ਰੰਗ ਨਾਲ। ਪਰ ਇਹ ਰੰਗ ਪੱਕਾ ਹੁੰਦਾ ਹੈ, ਕੀ ਕਹਿੰਦੇ ਨੇ, ਸੰਗ ਸਾਧ ਸਹੇਲੜੀਆਹ, ਯਾਨੀ ਗੁਰਮੁਖਾਂ ਦੀ ਸੰਗਤ ਵਿੱਚ, ਸਤਸੰਗੀਆਂ ਨਾਲ ਬਹਿ ਕੇ।
ਅੱਛਾ, ਸਾਧ ਸੰਗਤ ਇੱਕ ਮਾਹੌਲ ਬਣਾਉਂਦੀ ਹੈ ਜਿੱਥੇ ਪ੍ਰੇਮ ਵੱਧਦਾ ਫੁੱਲਦਾ।
ਹਾਂਜੀ। ਹਾਂਜੀ, ਫਿਰ ਤਨ ਮਨ ਆਪੇ ਤਾਜ਼ਾ ਹੋ ਜਾਂਦੇ ਨੇ।
ਤੇ ਇਸ ਦਾ ਮਤਲਬ ਇਹ ਸੰਗਤ ਬਹੁਤ ਜ਼ਰੂਰੀ ਹੋਈ।
ਹਾਂਜੀ।
ਇਸ ਤੋਂ ਬਿਨਾਂ ਫਿਰ ਔਖਾ ਹੈ।
ਹਾਂ,
ਜਿਵੇਂ ਅੱਗੇ ਆਂਦਾ ਸਾਧ ਜਨਾਂ ਤੇ ਬਾਹਰੀ ਸੇ ਰਹਿਣ ਇਕੇਲੜੀਆ।
ਬਿਲਕੁਲ ਬਿਲਕੁਲ ਔਖਾ। ਜਿਹੜੇ ਸਾਧ ਸੰਗਤ ਇਸ ਰੂਹਾਨੀ ਸਾਂਝ ਤੋਂ ਬਾਹਰ ਰਹਿੰਦੇ ਨੇ, ਸਾਧ ਜਨਾਂ ਤੇ ਬਾਹਰੀ, ਉਹ ਅਸਲ 'ਚ ਇਕੱਲੇ ਰਹਿ ਜਾਂਦੇ ਨੇ, ਇਕੇਲੀਆਂ।
ਭਾਵੇਂ ਬਾਹਰੋਂ ਲੋਕ ਬਹੁਤ ਹੋਣ।
ਹਾਂਜੀ, ਭਾਵੇਂ ਦੁਨੀਆ ਨਾਲ ਹੋਵੇ, ਪਰ ਅੰਦਰੋਂ ਉਹ ਖਾਲੀ ਇਕੱਲੇ ਹੁੰਦੇ ਨੇ। ਤੇ ਉਹਨਾਂ ਦਾ ਜਿਹੜਾ ਵਿਛੋੜੇ ਦਾ ਦੁੱਖ ਹੈ, ਤਿੰਨ ਦੁੱਖ ਨਾ ਕਬਹੂ ਉਤਰੇ, ਉਹ ਕਦੇ ਜਾਂਦਾ ਨਹੀਂ।
ਹੂੰ ਤੇ ਨਤੀਜਾ?
ਉਹ ਜੰਮ ਕੇ ਵਸ ਪੜੀਆਹਾ। ਉਹ ਇੱਕ ਤਰ੍ਹਾਂ ਨਾਲ ਆਤਮਿਕ ਮੌਤ ਦੇ ਵਸ ਪੈ ਜਾਂਦੀਆਂ ਨੇ, ਜਨਮ ਮਰਨ ਦੇ ਚੱਕਰ 'ਚ ਹੀ ਫਸੀਆਂ ਰਹਿੰਦੀਆਂ ਨੇ। ਸਾਧ ਸੰਗਤ ਤੋਂ ਬਿਨਾਂ ਨਾਮ 'ਚ ਟਿਕਣਾ ਬਹੁਤ ਬਹੁਤ ਔਖਾ ਕੰਮ ਹੈ।
ਫਿਰ ਅੱਗੇ ਉਹਨਾਂ ਦੀ ਗੱਲ ਹੈ ਜਿਨ੍ਹਾਂ ਨੇ ਪ੍ਰਭੂ ਨੂੰ ਪਾ ਲਿਆ, ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਣ ਨਿਤ ਖੜੀਆ ਹਾ।
ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਮਨ ਵਿੱਚ ਵਸਾ ਲਿਆ ਹੈ, ਰਾਵਿਆ ਪ੍ਰਭ, ਉਹ ਨਿਤ ਖਿੜਿਆ ਵਾਲੀ ਅਵਸਥਾ 'ਚ ਰਹਿੰਦੀਆਂ ਨੇ, ਨਿਤ ਖੜੀਆ।
ਅੱਛਾ, ਤੇ ਅੱਗੇ ਹੈ ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜੀਆ ਹਾ। ਇਹ ਰਤਨ ਜਵਾਹਿਰ ਲਾਲ ਕੀ ਇਹ ਸਿਰਫ ਗਹਿਣੇ ਨੇ ਜਾਂ ਇਹਨਾਂ ਦਾ ਕੋਈ ਖਾਸ ਮਤਲਬ ਹੈ?
ਨਹੀਂ ਜੀ, ਇਹ ਸਿਰਫ ਗਹਿਣੇ ਨਹੀਂ, ਇਹ ਬਹੁਤ ਡੂੰਘੇ ਨੇ।
ਇਹ ਪ੍ਰਭੂ ਦੇ ਜਿਹੜੇ ਅਨਮੋਲ ਗੁਣ ਨੇ ਨਾ, ਸੱਚ, ਸੰਤੋਖ, ਦਇਆ, ਨਾਮ, ਇਹ ਉਹਨਾਂ ਦੇ ਪ੍ਰਤੀਕ ਨੇ।
ਅੱਛਾ।
ਇਹ ਗੁਣ ਉਹਨਾਂ ਗੁਰਮੁਖਾਂ ਦੇ ਹਿਰਦੇ 'ਚ, ਮਤਲਬ ਕੰਠ 'ਚ, ਇਸ ਤਰ੍ਹਾਂ ਜੜੇ ਹੁੰਦੇ ਨੇ। ਰਤਨ ਜਵੇਹਰ ਲਾਲ ਹਰ ਕੰਠ, ਜਿਵੇਂ ਕੋਈ ਬਹੁਤ ਕੀਮਤੀ ਹਾਰ ਪਾਇਆ ਹੋਵੇ।
ਹੂੰ ਮਤਲਬ ਉਹਨਾਂ ਦੇ ਜੀਵਨ ਦਾ ਹਿੱਸਾ ਬਣ ਜਾਂਦੇ, ਅਨਿੱਖੜਵਾਂ ਅੰਗ।
ਹਾਂਜੀ। ਹਾਂਜੀ।
ਤੇ ਉਹਨਾਂ ਦਾ ਜੀਵਨ ਸਦਾ ਇਹਨਾਂ ਗੁਣਾਂ ਨਾਲ ਸ਼ਿੰਗਾਰਿਆ ਰਹਿੰਦਾ ਹੈ।
ਹਾਂਜੀ।
ਉਹ ਸਦਾ ਤਿਆਰ ਬਰ ਤਿਆਰ ਰਹਿੰਦੀਆਂ ਨੇ।
ਹਾਂਜੀ।
ਤੇ ਫਿਰ ਅਖੀਰ ਦੇ ਨੇੜੇ ਗੁਰੂ ਸਾਹਿਬ ਦੀ ਨਿਮਰਤਾ ਕਮਾਲ ਦੀ ਹੈ। ਨਾਨਕ ਬਾਂਛੈ ਧੂੜ ਤਿਨ ਪ੍ਰਭ ਸਰਣੀ ਦਰ ਪੜੀਆ। ਗੁਰੂ ਸਾਹਿਬ ਆਪ ਉਹਨਾਂ ਗੁਰਮੁਖਾਂ ਦੀ ਚਰਨ ਧੂੜ ਮੰਗ ਰਹੇ ਨੇ। ਨਾਨਕ ਬਾਂਛੈ ਧੂੜ, ਇਹਦਾ ਕੀ ਭਾਵ ਹੋਇਆ?
ਜੀ, ਇਹ ਬਹੁਤ ਹੀ ਉੱਚੀ ਗੱਲ ਹੈ। ਗੁਰੂ ਸਾਹਿਬ ਉਹਨਾਂ ਰੂਹਾਂ ਲਈ ਜਿਹੜੀਆਂ ਪੂਰੀ ਤਰ੍ਹਾਂ ਪ੍ਰਭੂ ਦੇ ਦਰ ਤੇ ਪੈ ਗਈਆਂ, ਉਹਦੀ ਸ਼ਰਨ 'ਚ ਆ ਗਈਆਂ, ਪ੍ਰਭ ਸਰਣੀ ਦਰ ਪੜੀਆ, ਉਹਨਾਂ ਲਈ ਅਥਾਹ ਸਤਕਾਰ ਦਿਖਾ ਰਹੇ ਨੇ।
ਹਾਂਜੀ।
ਤੇ ਉਹਨਾਂ ਦੀ ਧੂੜ ਮੰਗਣਾ ਮਤਲਬ ਉਹਨਾਂ ਦੇ ਪਿੱਛੇ ਚੱਲਣ ਦੀ ਤਾਂਘ, ਉਹਨਾਂ ਵਰਗਾ ਬਣਨ ਦੀ ਇੱਛਾ।
ਹੂੰ
ਇਹ ਨਿਮਰਤਾ ਵੀ ਹੈ ਤੇ ਸੰਗਤ ਦੀ ਮਹੱਤਤਾ ਵੀ ਦੱਸਦੀ ਹੈ।
ਤਾਂ ਫਿਰ ਸਾਰੀ ਗੱਲ ਦਾ ਨਿਚੋੜ, ਜਿਹੜੀ ਆਖਰੀ ਤੁਕ ਹੈ, ਮੰਘਿਰ ਪ੍ਰਭ ਅਰਾਧਨਾ ਬਹੁੜ ਨਾ ਜਨਮੜੀਆਹ, ਇਹਦਾ ਕੀ ਅਰਥ ਕੱਢੀਏ?
ਇਹਦਾ ਦੇਖੋ ਸਿੱਧਾ ਅਰਥ ਇਹ ਹੈ ਕਿ ਜੇ ਮੰਗਿਰ ਮਹੀਨੇ ਵਾਂਗੂ, ਯਾਨੀ ਹਰ ਵੇਲੇ, ਹਾਂਜੀ, ਹਰ ਪਲ ਪ੍ਰਭੂ ਦੀ ਆਰਾਧਨਾ ਕਰੀਏ, ਉਹਨੂੰ ਯਾਦ ਰੱਖੀਏ ਤੇ ਖਾਸ ਕਰਕੇ ਸਾਧ ਸੰਗਤ ਵਿੱਚ ਜੁੜ ਕੇ ਕਰੀਏ, ਤਾਂ ਬਹੁੜ ਨਾ ਜਨਮੜੀਆ, ਫਿਰ ਮੁੜ ਕੇ ਜਨਮਾਂ ਦੇ ਗੇੜ 'ਚ ਨਹੀਂ ਪੈਣਾ ਪੈਂਦਾ।
ਲਗਾਤਾਰ, ਮੁਕਤੀ ਹੋ ਜਾਂਦੀ ਆ।
ਜੀ, ਮੁਕਤੀ। ਮੰਗਿਰ ਸ਼ਾਇਦ ਇਸ ਲਈ ਵੀ ਚੁਣਿਆ ਹੋਵੇ, ਸਰਦੀ ਦਾ ਮਹੀਨਾ, ਅੰਦਰ ਟਿਕਣ ਦਾ, ਸਿਮਰਨ ਕਰਨ ਦਾ ਸਮਾਂ। ਪਰ ਸੁਨੇਹਾ ਬਿਲਕੁਲ ਸਾਫ਼ ਹੈ, ਲਗਾਤਾਰ ਯਾਦ ਤੇ ਸੰਗਤ, ਇਹੀ ਰਾਹ ਹੈ ਮੁਕਤੀ ਦਾ।
ਸੋ ਬਿਲਕੁਲ ਸਪਸ਼ਟ ਹੈ ਜੀ, ਇਸ ਪੌੜੀ ਚੋਂ ਇਹੋ ਨਿਕਲਦਾ ਹੈ ਕਿ ਅਸਲ ਸੁੱਖ ਤੇ ਸ਼ੋਭਾ ਤਾਂ ਪ੍ਰਭੂ ਨਾਲ ਜੁੜਨ ਜੋ ਹੀ ਹੈ।
ਹਾਂਜੀ।
ਤੇ ਇਸ ਰਾਹ ਤੇ ਚੱਲਣ ਲਈ ਸਾਧ ਸੰਗਤ ਦਾ ਹੋਣਾ ਲਾਜ਼ਮੀ ਹੈ, ਇਕੱਲੇ ਦਾ ਸਫ਼ਰ ਨਹੀਂ ਹੈ।
ਬਿਲਕੁਲ ਸਹੀ। ਇਹ ਬਾਣੀ ਸਾਨੂੰ ਇਹੀ ਯਾਦ ਕਰਾਉਂਦੀ ਹੈ ਕਿ ਰੂਹਾਨੀ ਸਫ਼ਰ 'ਚ ਸਾਨੂੰ ਇੱਕ ਦੂਜੇ ਦੇ ਸਾਥ ਦੀ, ਭਾਈਚਾਰੇ ਦੀ ਕਿੰਨੀ ਲੋੜ ਹੈ।
ਤੇ ਇਹ ਸਿਰਫ manghar ਮਹੀਨੇ ਲਈ ਨਹੀਂ, ਇਹ ਹਮੇਸ਼ਾ ਲਈ ਸੱਚ ਹੈ।
ਹਾਂਜੀ। ਹਾਂਜੀ।
ਸਾਨੂੰ ਆਤਮਿਕ ਤੌਰ ਤੇ ਜੁੜ ਕੇ ਰਹਿਣਾ ਚਾਹੀਦਾ ਹੈ, ਇੱਕ ਦੂਜੇ ਨੂੰ ਸਹਾਰਾ ਦੇਣਾ ਚਾਹੀਦਾ ਹੈ।
ਜੀ।
ਤੇ ਇਸੇ ਵਿਚਾਰ ਨਾਲ manghar ਮਹੀਨੇ ਦੇ ਬਾਰਾਂ ਮਾਹਾਂ ਦੀ ਪੌੜੀ ਦੀ ਵਿਚਾਰ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ ਪੋਹ ਦੇ ਮਹੀਨੇ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।